ਮਿਉਂਸਪਲ ਮੁਲਾਜਮ ਐਕਸ਼ਨ ਕਮੇਟੀ ਪੰਜਾਬ ਵੱਲੋਂ ਰੈਲੀ ਹੁਸ਼ਿਆਰਪੁਰ ਵਿਖੇ 25 ਨੂੰ। ਕੁਲਵੰਤ ਸਿੰਘ ਸੈਣੀ। ਬੀਤੇ ਦਿੱਨੀ ਮਿਊਂਸਪਲ ਮੁਲਾਜਮ ਐਕਸ਼ਨ ਕਮੇਟੀ ਪੰਜਾਬ ਵੱਲੋਂ ਜੋ ਰੈਲੀ 25 ਫਰਵਰੀ 2025 ਨੂੰ ਹੁਸ਼ਿਆਰਪੁਰ ਵਿਖੇ ਰੱਖੀ ਗਈ ਹੈ, ਉਸ ਦੇ ਸਬੰਧ ਵਿੱਚ ਸਰਪ੍ਰਸਤ ਕੁਲਵੰਤ ਸਿੰਘ ਸੈਣੀ ਵੱਲੋਂ ਵੱਖ ਵੱਖ ਸ਼ਹਿਰਾਂ ਵਿੱਚ ਜਾ ਕੇ ਲੋਕਾਂ ਨੂੰ ਰੈਲੀ ਵਿੱਚ ਆਉਣ ਦੀ ਅਪੀਲ ਕੀਤੀ ਜਾ ਰਹੀ ਹੈ। ਇਸ ਦੌਰਾਨ ਨਗਰ ਕੌਂਸਲ ਫਿਲੌਰ, ਹਰਿਆਣਾ, ਗੜਦੀਵਾਲਾ, ਦਸੂਹਾ, ਮਕੇਰੀਆ, ਟਾਂਡਾ, ਭੋਗਪੁਰ, ਨਗਰ ਪੰਚਾਇਤ ਅਲਾਵਲਪੁਰ ਅਤੇ ਤਲਵਾੜਾ ਵਿਖੇ ਹੋ ਕੇ ਆਏ ਅਤੇ ਮੁਲਾਜ਼ਮਾਂ ਵੱਲੋਂ ਵਿਸ਼ਵਾਸ ਦੁਆਇਆ ਗਿਆ। ਇਸ ਦੌਰਾਨ ਨਗਰ ਨਿਗਮ ਹੁਸ਼ਿਆਰਪੁਰ ਵਿੱਚ ਵੀ ਮੀਟਿੰਗ ਕਰਕੇ ਰੈਲੀ ਦੀਆਂ ਤਿਆਰੀਆਂ ਬਾਰੇ ਜਾਇਜ਼ਾ ਲਿਆ ਗਿਆ ਅਤੇ ਮੁਲਾਜ਼ਮਾਂ ਦੀ ਡਿਊਟੀਆਂ ਵੱਖਰੇ ਵੱਖਰੇ ਕੰਮਾਂ ਲਈ ਲਗਾ ਦਿੱਤੀਆਂ ਗਈਆਂ। ਸਾਰਿਆਂ ਵੱਲੋਂ ਹਾਹਾ ਕਿਹਾ ਗਿਆ ਕਿ ਜਦ ਦੀ ਆਪ ਸਰਕਾਰ ਆਈ ਹੈ, ਇਸ ਨੇ ਵੀ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਜੇ ਕੀਤੀ ਹੈ ਤਾਂ ਕੋਈ ਵੀ ਹੱਲ ਨਹੀਂ ਕੱਢਿਆ ਗਿਆ। ਇਸ ਦੇ ਵਿਰੋਧ ਵਿੱਚ ਇਹ ਰੈਲੀ ਕੀਤੀ ਜਾ ਰਹੀ ਹੈ। ਇਸ ਮੀਟਿੰਗ ਵਿੱਚ ਮਨੀ ਲਾਲ ਮੱਟੂ ਪ੍ਰਧਾਨ, ਰਜਿੰਦਰ ਕੁਮਾਰ ਵਾਈਸ ਪ੍ਰਧਾਨ, ਰਾਮ ਲਾਲ ਉਰਫ ਅਸ਼ੋਕ ਕੁਮਾਰ, ਵਿਜੈ ਕੁਮਾਰ, ਬੰਟੀ, ਸਨੀ, ਰਾਜੂ ਘਈ, ਸਨੀ ਨਾਹਰ, ਕਮਲ ਗਿੱਲ ਆਦਿ ਸ਼ਾਮਲ ਹੋਏ। ਰਿਪੋਰਟ ਅਜੇ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ, ਰਾਮ ਪ੍ਰਕਾਸ਼ ਟੋਨੀ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਕੁਲਵੰਤ ਸਿੰਘ ਸੈਣੀ, ਸਰਪ੍ਰਸਤ ਮਿਊਂਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ। ਅਸੀਂ ਇੱਕ ਮੁੱਦਾ ਆ ਆਊਟਸੋਰਸ ਮੁਲਾਜ਼ਮਾਂ ਦਾ, ਕੱਚੇ ਮੁਲਾਜ਼ਮਾਂ ਦਾ ਔਰ ਪੱਕਿਆਂ ਦਾ ਹੈਗਾ ਆ ਵੀ ਜਿਹੜੇ ਉਹਨਾਂ ਦੇ ਬਣਦੇ ਬਕਾਏ ਆ ਉਹ ਨਹੀਂ ਦੇ ਰਹੇ। ਉਸ ਹਾਲਾਤ ਦੇ ਵਿੱਚ ਆ ਰਹੇ ਹਾਂ ਜੀ। ਪਹਿਲਾਂ ਸਾਡੇ ਲੋਕਲ ਬੋਡੀ ਮੰਤਰੀ ਇੰਦਰਬੀਰ ਸਿੰਘ ਜੀ ਸੀਗੇ ਅੰਮ੍ਰਿਤਸਰ ਤੋਂ, ਉਹਨਾਂ ਨਾਲ ਮੀਟਿੰਗ ਕੀਤੀ, ਉਹ ਕਹਿੰਦੇ ਹੱਲ ਕਰਾਂਗੇ ਜੀ। ਉਹ ਬਦਲ ਗਿਆ, ਬਲਕਾਰ ਸਿੰਘ ਜੀ ਆ ਗਏ ਕਰਤਾਰਪੁਰ ਤੋਂ, ਉਹਨਾਂ ਨਾਲ ਮੀਟਿੰਗ ਕੀਤੀ, ਉਹ ਕਹਿੰਦੇ ਜੀ ਹੱਲ ਕਰਾਂਗੇ। ਤੀਸਰੇ ਹੁਣ ਆ ਗਿਆ ਰਵਜੋਤ ਸਿੰਘ ਹੁਸ਼ਿਆਰਪੁਰ ਤੋਂ ਜੀ। ਇਹਨਾਂ ਨਾਲ ਮੀਟਿੰਗ ਕੀਤੀ, ਇਹ ਵੀ ਕਹਿੰਦੇ ਹੱਲ ਕਰਾਂਗੇ। 3 ਸਾਲ ਲੰਘ ਗਏ, ਚੌਥਾ ਸਾਲ ਲੱਗ ਗਿਆ, ਲੇਕਿਨ ਕਿਸੇ ਇਹ ਸਰਕਾਰ ਨੇ ਕੁਝ ਨਹੀਂ ਕੀਤਾ। ਇਹ ਸਰਕਾਰ ਪਹਿਲੀਆਂ ਸਰਕਾਰਾਂ ਨਾਲੋਂ ਵੀ ਨਿਕੰਮੀ ਸਾਬਤ ਹੋਈ ਹੈ। ਤੋ ਇਹਦੇ ਲਈ ਅਸੀਂ ਉਹ ਰਵਜੋਤ ਸਿੰਘ ਜੀ ਜੋ ਸਾਡੇ ਲੋਕਲ ਬਾਡੀ ਮੰਤਰੀ ਆ, ਉਹਨਾਂ ਦੀ ਕੋਠੀ ਦਾ ਘਿਰਾਓ 25 ਫਰਵਰੀ 2025 ਨੂੰ ਰੋਸ਼ਨ ਗਰਾਊਂਡ ਹੁਸ਼ਿਆਰਪੁਰ ਵਿਖੇ ਰੱਖਿਆ। ਉਹਦੇ ਹੱਕ ਦੇ ਲਈ ਆਪਾਂ ਸਾਰੇ ਹੀ ਪੰਜਾਬ ਦੇ ਵਿੱਚ ਹਰ ਸ਼ਹਿਰ 'ਚ ਜਾ ਕੇ ਇਹ ਜਿਹੜਾ ਸਾਡਾ ਪੋਸਟਰ ਆ ਦੇ ਰਹੇ ਆ। ਸਾਰੇ ਪੰਜਾਬ ਦੇ ਪੋਸਟਰ ਦੇ ਕੇ ਅੱਜ ਅਸੀਂ ਇੱਥੇ ਫਿਲੌਰ ਪਹੁੰਚੇ ਆ। ਮਨੀ ਲਾਲ ਜੀ ਪ੍ਰਧਾਨ ਨੇ, ਸਾਰੀ ਪੂਰੀ ਟੀਮ ਨਾਲ ਖੜੀ ਆ ਜੀ। ਸੋ ਅਸੀਂ ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ। ਅਗਰ ਸਾਡਾ ਕੋਈ ਹੱਲ ਨਾ ਹੋਇਆ ਤਾਂ ਉਹ ਤੋਂ ਬਾਅਦ ਪੰਜਾਬ ਦੀ ਹੜਤਾਲ ਹੋਊਗੀ, ਜਿਹਦੀ ਸਾਰੇ ਜ਼ਿੰਮੇਵਾਰੀ ਇਹ ਸਰਕਾਰ ਦੀ ਹੋਵੇਗੀ ਜੀ।